ਟ੍ਰੇਨ ਲੰਘ ਰਹੀ ਹੈ ਜੀ ਸਪੀਡੋ ਸਪੀਡ। ਤੁਸੀਂ ਦੇਖ ਸਕਦੇ ਹੋ ਗੱਡੀ ਤੇਜ਼ ਨਹੀਂ ਹੈਗੀ ਤਾਂ ਵੀ ਬਹੁਤ ਜ਼ਿਆਦਾ ਸਪੀਡ ਲੱਗ ਰਹੀ ਹੈ। ਲੋਕੀ ਕਈ ਵਾਰ ਫਾਟਕ ਟੱਪਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਪਲੀਜ਼ ਨਾ ਕਰਿਆ ਕਰੋ। ਲੋਕੀ ਵੇਟ ਕਰਦੇ ਆ। ਜੇ ਕਈ ਵਾਰ ਫਲਾਈਓਵਰ ਬਣਦੇ ਆ, ਸਾਲੋਂ ਸਾਲ ਲੱਗ ਜਾਂਦੇ ਆ। ਕਈ ਲੋਕੀ ਕਹਿੰਦੇ ਇੱਥੇ ਫਲਾਈਓਵਰ ਬਣਨਾ ਚਾਹੀਦਾ, ਪਰ ਜੇ ਇੱਥੇ ਫਲਾਈਓਵਰ ਬਣ ਜਾਂਦਾ ਤੇ ਫਿਰ ਲੋਕਾਂ ਨੂੰ ਹੋਰ ਪਰੇਸ਼ਾਨੀ ਆਏਗੀ। ਕਾਫੀ ਲੰਬੀ ਲਾਈਨਾਂ ਲੱਗੀ ਹੋਈਆਂ।
नहीं तो आ रही है सर।
ਅੱਛਾ,
इसके टायर ऊपर हो जाते हैं नीचे के, अगर गिरने की प्रॉब्लम आ जाती है।
ਹਾਂ।
हाँ जी, हाँ जी।
Ludhiana Information ਦੇ ਰਹੇ ਹੋ ਤੁਸੀਂ, ਮੈਂ ਤੁਹਾਡੇ ਗੁਪਤਾ। ਅਸੀਂ ਖੜੇ ਹਾਂ ਜੀ ਇਸ਼ਮੀਤ ਚੌਕ, ਫਾਟਕ ਲੱਗੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ ਫਾਟਕਾਂ ਤੇ ਖੜੇ ਹੋਏ ਆ, ਲਾਈਨਾਂ ਦਾ ਕੰਮ ਵੀ ਚੱਲ ਰਿਹਾ ਹੈ, ਸਟਾਪ ਲਿਖਿਆ ਹੋਇਆ ਹੈ। ਕਈ ਵਾਰ ਲੋਕੀ ਜੋ ਹੁੰਦੇ ਆ ਰੋਂਗ ਸਾਈਡ ਆ ਜਾਂਦੇ ਆ ਤੇ ਲੰਘਣ ਦੀ ਕੋਸ਼ਿਸ਼ ਕਰਦੇ ਆ ਇੱਥੇ, ਜਿਹਦੇ ਕਰਕੇ ਇੱਥੇ ਟ੍ਰੈਫਿਕ ਹੋ ਜਾਂਦਾ। ਤੁਹਾਨੂੰ ਦਿਖਾਉਂਦੇ ਆ, ਕਾਫੀ ਲੰਬੇ ਲਾਈਨਾਂ ਲੱਗ ਜਾਂਦੀਆਂ। ਲੋਕੀ ਪਹਿਲੇ ਫਾਟਕ ਤੋਂ ਤਾਂ ਪਰੇਸ਼ਾਨ ਸੀਗੇ ਹੀ, ਹੁਣ ਜਿਹੜਾ ਸਰਕਾਰ ਵੱਲੋਂ ਕੰਮ ਕੀਤਾ ਗਿਆ ਰੇਲਵੇ ਲਾਈਨਾਂ ਦਾ, ਉਹਦੇ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਗੱਡੀ ਕੱਢਣੀ ਔਖੀ ਹੋ ਗਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਵੇਂ ਤਿੱਖੀ ਜੀ ਨੋਕ ਨਿਕਲੀ ਹੋਈ ਹੈ, ਜਿਹਦੇ ਤੇ ਗੱਡੀਆਂ ਫਸ ਜਾਂਦੀਆਂ। ਦੋ ਤਿੰਨ ਗੱਡੀਆਂ ਤਾਂ ਅਸੀਂ ਕੱਢੀ ਹੈਗੀਆਂ ਬਾਈਕਾਂ ਨੂੰ ਹੱਥ ਲਾ ਕੇ। ਇੱਕ ਰੇੜਾ ਫਸ ਗਿਆ ਸੀ ਗਰੀਬ ਬੰਦੇ ਦਾ, ਉਹਦੇ ਹੱਥ ਲਾ ਕੇ ਅਸੀਂ ਕੱਢਿਆ। ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਸਰਕਾਰ ਤੋਂ ਅਪੀਲ ਹੈ ਕਿ ਜਿਹੜਾ ਕੰਮ ਹੁੰਦਾ ਫਟਾਫਟ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਵੇਸਟ ਨਹੀਂ ਹੋਣਾ ਚਾਹੀਦਾ। ਸਰਕਾਰਾਂ ਕੰਮ ਕਰਦੀਆਂ, ਸਲੋ ਕਰਦੀਆਂ, ਵਧੀਆ ਕੰਮ ਹੋਣਾ ਚਾਹੀਦਾ। ਭਾਈ, ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਲਾਈਨਾਂ ਲੱਗੀ ਹੋਈਆਂ, ਇਹਨਾਂ ਲੋਕਾਂ ਨੂੰ ਦਿੱਕਤ ਬਹੁਤ ਆ ਰਹੀ ਹੈ? ਸਾਹਮਣੇ ਤੁਸੀਂ ਦੇਖ ਸਕਦੇ ਹੋ ਚੁੰਝੀ ਨਿਕਲੀ ਹੋਈ ਹੈ ਥੱਲੇ, ਥੋੜ੍ਹਾ ਉਹਦੇ ਬਾਰੇ ਬੋਲੋ।
ਬਸ ਭਾਜੀ, ਨਿਕਲ ਜੀਦਾ ਔਖੇ ਸੌਖੇ।
ਤੁਸੀਂ ਇੱਧਰੋਂ ਲੰਘਦੇ ਹੋ, ਦਿੱਕਤ ਆਉਂਦੀ ਹੈ ਥੋੜ੍ਹੀ?
ਕਦੀ ਕਦੀ। ਥੋੜ੍ਹੀ ਬਹੁਤ ਆਉਂਦੀ, ਜ਼ਿਆਦਾ ਨਹੀਂ, ਨਿਕਲਿਆ ਜਾਂਦਾ।
ਆਪ ਤੁਸੀਂ ਦੇਖ ਸਕਦੇ ਹੋ ਲੋਕੀ ਲੰਘਦੇ। ਸਰ, ਆਪ ਤੋਂ ਕਹਾਂ ਪਰ ਜਾਤੇ ਹੋ? ਇੱਥੇ ਜਿਵੇਂ ਹੁਣ ਨਿਕਲੀ ਹੋਈ ਹੈ, ਥੋੜਾ ਕਿੱਲ ਜਿਹੀ ਨਿਕਲੀ ਹੈ, ਥੋੜਾ ਦੇਰ ਬਾਅਦ ਦੱਸੋ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ, ਕੀ ਹਾਲ ਹੈ?
हाँ, परेशानी तो आ रही है सर।
अच्छा,
इसके टायर ऊपर हो जाते हैं नीचे के, अगर गिरने की प्रॉब्लम आ जाती है।
हाँ।
हाँ जी, हाँ जी।
आप सरकारों को क्या कहना चाहोगे? काम करती हैं पर स्लो होता है।
वो मतलब यह है कि स्लो ही करो और ठीक तो कर दो इसको। हाँ जी, हाँ जी।
ਸਰਕਾਰਾਂ ਕੰਮ ਸਲੋ ਕਰਦੀਆਂ, ਲੋਕੀ ਬਹੁਤ ਜ਼ਿਆਦਾ ਆਸ ਲਾਉਂਦੇ ਆ। ਤੇ ਅਸੀਂ ਕਹਿ ਸਕਦੇ ਹਾਂ, ਦੇਖੋ ਬੱਚੇ ਵੀ ਨਾਲ ਹੁੰਦੇ ਆ, ਫੈਮਿਲੀ ਵੀ ਹੁੰਦੀ ਹੈ, ਕੰਮ ਵੀ ਚੱਲ ਰਿਹਾ ਹੈ। भैया फटाफट काम करो, लोग बहुत वेट करते हैं। सरकारें बहुत स्लो काम करती हैं, आप तेज करना, ਵੈਰੀ ਗੁੱਡ। ਆਹ ਤੁਸੀਂ ਦੇਖ ਸਕਦੇ ਹੋ ਫਾਟਕ ਕੋ ਖੜੇ ਹੋਏ ਆ, ਲੋਕੀ ਵੇਟ ਕਰਦੇ ਆ। ਜੇ ਕਈ ਵਾਰ ਫਲਾਈਓਵਰ ਬਣਦੇ ਆ, ਸਾਲੋਂ ਸਾਲ ਲੱਗ ਜਾਂਦੇ ਆ। ਕਈ ਲੋਕੀ ਕਹਿੰਦੇ ਇੱਥੇ ਫਲਾਈਓਵਰ ਬਣਨਾ ਚਾਹੀਦਾ, ਪਰ ਜੇ ਇੱਥੇ ਫਲਾਈਓਵਰ ਬਣ ਜਾਂਦਾ ਤੇ ਫਿਰ ਲੋਕਾਂ ਨੂੰ ਹੋਰ ਪਰੇਸ਼ਾਨੀ ਆਏਗੀ। ਕਾਫੀ ਲੰਬੀ ਲਾਈਨਾਂ ਲੱਗੀ ਹੋਈਆਂ। People are waiting for their turn to go to your business, ਘਰ ਸਾਰੇ। ਆਹ ਤੁਸੀਂ ਦੇਖ ਸਕਦੇ ਹੋ ਲੰਬੀ ਲਾਈਨਾਂ।
ਦੂਰ ਦੂਰ ਤੋਂ ਲਾਈਨਾਂ ਲੱਗੀ ਹੋਈਆਂ। ਫਾਟਕ ਖੜੇ ਹੋਏ ਆ ਜੀ ਇਸ਼ਮੀਤ ਫਾਟਕ ਦੇ ਕੋਲ। ਗਰਮੀ ਆਪਣੇ ਚਰਮ ਤੇ ਹੈਗੀ ਹੈ, ਲੋਕੀ ਵੇਟ ਕਰ ਰਹੇ ਆ ਕਿ ਆਪਣੀ ਟਰਨ ਦਾ। ਬਾਕੀ ਦੇਖਦੇ ਆ, ਲੋਕੀ patiently waiting for their turn. ਲੋਕਾਂ ਦਾ ਅੱਧਾ ਟਾਈਮ ਤਾਂ ਫਾਟਕਾਂ ਤੇ ਖੜੇ ਖੜੇ ਵੇਸਟ ਹੋ ਜਾਂਦਾ, ਪਰ ਇਹ ਵੀ ਜ਼ਰੂਰੀ ਹੈ, ਲੋਕਾਂ ਨੂੰ ਟ੍ਰੈਫਿਕ ਰੂਲਸ ਫੋਲੋ ਕਰਨੇ ਚਾਹੀਦੇ ਆ। ਟ੍ਰੇਨ ਲੰਘ ਰਹੀ ਹੈ ਜੀ ਸਪੀਡੋ ਸਪੀਡ। ਤੁਸੀਂ ਦੇਖ ਸਕਦੇ ਹੋ ਗੱਡੀ ਤੇਜ਼ ਨਹੀਂ ਹੈਗੀ ਤਾਂ ਵੀ ਬਹੁਤ ਜ਼ਿਆਦਾ ਸਪੀਡ ਲੱਗ ਰਹੀ ਹੈ। ਲੋਕੀ ਕਈ ਵਾਰ ਫਾਟਕ ਟੱਪਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਪਲੀਜ਼ ਨਾ ਕਰਿਆ ਕਰੋ। ਚਲੋ ਜੀ, ਹੁਣ ਨਿਕਲਣਗੇ। ਪਹਿਲੇ ਤਾਂ ਖੰਭਾ ਜਿਹੜਾ ਹੈ ਥੋੜਾ ਉੱਪਰ ਜਾਏਗਾ, ਤੁਸੀਂ ਦੇਖ ਸਕਦੇ ਹੋ ਇਹਦੀ ਹਾਈਟ ਵੀ ਕਾਫੀ ਹੈ ਤਾਂ ਕਿ ਬਾਈਕ ਨਾ ਨਿਕਲੇ। ਜਦ ਫਾਟਕ ਖੁੱਲ੍ਹਦੇ ਨੇ ਲੋਕ ਬੜੇ ਖੁਸ਼ ਹੁੰਦੇ ਨੇ, ਖੁਸ਼ੀ ਦਾ ਮੌਕਾ ਆ ਗਿਆ ਲੋਕਾਂ ਦਾ। ਦੇਖੋ ਪਿੱਛੇ ਕਿੰਨਾ ਜ਼ਿਆਦਾ ਟ੍ਰੈਫਿਕ ਲੱਗਿਆ, ਹੁਣ ਇਹ ਲੋਕੀ ਨਿਕਲਣਗੇ, ਪਰ ਅੱਗੇ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ ਕੀ ਪਰੇਸ਼ਾਨੀ ਆਏਗੀ ਲੋਕਾਂ ਨੂੰ।
ਫਾਟਕ ਕ੍ਰਾਸ ਨਹੀਂ ਹੋਣਾ, ਲਾਈਨ ਨਹੀਂ ਕ੍ਰਾਸ ਹੁੰਦੀ।
ਹਾਂ ਭਾਈ, ਉਹ ਮੈਂ ਕਰਵਾਈ ਦੋ ਤਿੰਨ ਬੰਦਿਆਂ ਨੂੰ ਵੀ, ਤਾਂ ਹੀ ਆਇਆ ਨਾ।
ਅੱਜ ਆਂਦਾ ਰੋਜ਼ ਬਾਅਦ
ਅੱਛਾ, ਉਧਰ ਸਾਈਡ ਤੁਸੀਂ ਦੇਖ ਸਕਦੇ ਹੋ ਲੋਕੀ ਆਪਣੀ ਵੇਟ ਕਰ ਰਹੇ ਨੇ। ਅੱਗੇ ਤਸਵੀਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਇੱਥੇ ਇੱਕ ਨਿਕਲੀ ਹੋਈ ਹੈ ਕਿੱਲ ਟਾਈਪ ਚੀਜ਼ ਲੋਹੇ ਦੀ। ਆਹ ਤੁਸੀਂ ਦੇਖੋ ਸਾਹਮਣੇ, ਤੁਸੀਂ ਦੇਖ ਸਕਦੇ ਹੋ ਉੱਧਰ ਵੀ ਲੋਕ ਖੜੇ ਨੇ ਰੋਂਗ ਸਾਈਡ ਦੇ ਉੱਤੇ। ਉਹਦੇ ਕਰਕੇ ਦੇਖੋ ਹੁਣ ਇਹ ਰੋਂਗ ਸਾਈਡ ਜਾਣਗੇ ਲੋਕੀ। ਲੋਕੀ ਅੱਜ ਮੰਨਦੇ ਨਹੀਂ, ਸਰਕਾਰਾਂ ਨੂੰ ਐਕਸ਼ਨ ਲੈਣਾ ਚਾਹੀਦਾ। ਬਾਕੀ ਦੇਖ ਸਕਦੇ ਹੋ ਪੀਪਲ are standing.